Saanjh Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਗੁਰੂ ਨਗਰੀ ਅੰਮ੍ਰਿਤਸਰ ਤੋਂ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਬੱਸ ਸਟੈਂਡ ਦੇ ਕੋਲ ਇੱਕ ਹੋਟਲ 'ਚ ਲੜਕੀ ਨਾਲ ਗੈਂਗਰੇਪ ਕੀਤਾ ਗਿਆ। ਜਾਣਕਾਰੀ ਅਨੁਸਾਰ ਲੜਕੀ ਆਪਣੇ BF ਨਾਲ ਹੋਟਲ 'ਚ ਆਈ ਸੀ, ਜੋ ਕਿ ਉਸ ਨੂੰ ਕਮਰੇ 'ਚ ਛੱਡ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਲੜਕੀ ਨਾਲ ਇਹ ਸਾਰੀ ਘਟਨਾ ਵਾਪਰੀ।
ਮੇਰਾ ਨਾਂ ਪ੍ਰੀਤ।
ਕਿੱਥੋਂ ਰਹਿਣ ਵਾਲੇ ਹੋ?
ਸਰਹਾਲੀ ਦੇ।
ਤੇ ਕੀ ਗੱਲਬਾਤ ਕੀ ਹੋਈ ਤੁਹਾਡੀ?
ਕਿ ਮੈਂ ਵੀਰੇ ਦੇ ਨਾਲ ਆਈ ਸੀ ਅਤੇ ਕਿ ਉਹ ਮੈਨੂੰ ਬਾਬੇ ਦੇ ਗਏ ਸੀ।
ਅੱਛਾ। ਕਿਹੜੀ ਜਗ੍ਹਾ ਤੇ ਆਏ ਸੀ, ਕਿਹੜੀ ਜਗ੍ਹਾ?
ਦਰਬਾਰ ਸਾਹਿਬ ਗਏ ਸੀ।
ਹਾਂਜੀ।
ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ, ਬਹਾਨੇ ਨਾਲ ਕਹਿੰਦੇ ਕਿ ਪਾਣੀ ਪੀਓ, ਅਤੇ ਮੈਂ ਪਾਣੀ ਪੀਣ ਚਲ ਗਈ ਅਤੇ ਇਸ ਕਰਕੇ ਮੁੜ ਕੇ ਉਹ ਗੁੰਮ ਹੋ ਗਏ ਅਤੇ ਮੈਂ ਫੋਨ ਲਾਇਆ ਸੀ, ਉਹਨਾਂ ਨੇ ਫੋਨ ਬੰਦ ਕਰਤਾ। ਅਤੇ ਫਿਰ ਮੈਂ ਕੀ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਅਤੇ ਮੈਂ ਘਰ ਚਲ ਜਾਂਦੀ ਹਾਂ। ਅਤੇ ਕਿ ਇੱਕ ਮੁੰਡਾ ਸੀ, ਉਹਨੇ ਪਹਿਲਾਂ ਫੜੀ ਬਾਂਹ ਅਤੇ ਮੁੜ ਕੇ ਰੂਮ 'ਚ ਲੈ ਗਿਆ। ਹਾਂਜੀ।
ਕਿਹੜੀ ਜਗ੍ਹਾ ਤੇ ਹੋਟਲ ਖੜੀ ਸੀ?
ਸਾਹਮਣੇ ਬੱਸ ਸਟੈਂਡ 'ਤੇ।
ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਤੁਹਾਡਾ?
ਉਸ ਤੋਂ ਬਾਅਦ ਕਿ ਸਾਰਿਆਂ ਮੁੰਡਿਆਂ ਨੇ ਰੇਪ ਕੀਤਾ ਮੈਨੂੰ।
ਕਿੰਨੇ ਵਜੇ ਦਾ ਸਮਾਂ ਸੀ ਰਾਤ?
ਇਹ ਇੱਥੋਂ ਕਿ 7 ਵਜੇ ਟੱਕਰੇ ਅਤੇ 2 ਵਜੇ ਤੱਕ ਕੀਤਾ।
ਫਿਰ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਸ਼ਿਕਾਇਤ
ਕਿ ਅਸੀਂ ਬਾਬੇ ਜੀ ਸਾਰੇ ਆਏ ਸੀ, ਅਸੀਂ ਸਾਰੇ ਬਾਬੇ ਲਿਆਂਦਾ ਅਤੇ ਕੈਮਰੇ ਲੱਗੇ, ਇਹਨਾਂ ਨੇ ਕੈਮਰੇ ਵਿੱਚ ਵੀਡੀਓ ਕੱਢਤੀਆਂ।
ਜਦੋਂ ਤੁਹਾਡੇ ਨਾਲ ਹੋਟਲ 'ਚ ਇਹ ਕੁਝ ਹੋਇਆ, ਤੁਸੀਂ ਹੋਟਲ ਤੋਂ ਫਿਰ ਭੱਜ ਕੇ ਬਾਹਰ ਨਿਕਲੇ?
ਹਾਂ, ਭੱਜ ਕੇ ਬਾਹਰ ਨਿਕਲੇ ਅਤੇ ਫਿਰ ਕੀ ਮਤਲਬ ਦੋ ਮੁੰਡੇ ਪਿੱਛੇ ਆਏ, ਉਹਨਾਂ ਨੇ ਹੀ ਮੈਨੂੰ ਫਿਰ ਅੰਦਰ ਖੜ੍ਹੇ।
ਫਿਰ ਉਸ ਤੋਂ ਬਾਅਦ ਤੁਹਾਨੂੰ ਬਚਾਇਆ?
ਫਿਰ ਮੈਂ ਕੀ ਉਦੋਂ ਉਹਨਾਂ ਨੇ ਕਰਕੇ ਉਦੋਂ ਮੈਂ ਭੱਜ ਕੇ ਆਈ ਬਾਹਰ, ਬਾਹਰ ਭੱਜ ਕੇ ਆਈ ਤਾਂ ਫਿਰ ਕੀ ਬਾਬਾ ਜੀ ਨੇ ਕਿ ਮੈਨੂੰ ਬਚਾਇਆ।
ਕੀ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਇਨਸਾਫ ਦੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਕਿ ਮੈਂ
ਕਿ ਜੋ ਤੁਹਾਡੇ ਨਾਲ ਗਲਤ ਹੋਇਆ ਉਹਦਾ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਹਾਂਜੀ, ਕੀ ਗੱਲਬਾਤ ਕੀ ਹੋਈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਸ ਆਟੋ ਵਾਲੇ ਸਿੰਘ ਦਾ ਫੋਨ ਆਇਆ, ਈ ਰਿਕਸ਼ਾ ਚਲਾਉਂਦਾ, ਕਹਿੰਦਾ ਕਿ ਮੇਰੇ ਈ ਰਿਕਸ਼ੇ ਦੇ ਉੱਤੇ ਇੱਕ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ। ਸਾਡੇ ਸਿੰਘ ਨੂੰ, ਸਤਨਾਮ ਸਿੰਘ ਨੂੰ ਇਹਨਾਂ ਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ। ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ, ਜਿਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਤੇ ਉਸ ਜਦੋਂ ਉਹਨੇ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ ਚਾਰ ਪੰਜ ਮੁੰਡੇ ਲਿਆਂਦੇ ਤੇ ਮੇਰੇ ਰੂਮ 'ਚ ਵਾੜ ਤੇ, ਜਿਹੜੇ ਰੂਮ 'ਚ ਮੈਂ ਬੈਠੀ ਸੀ, ਤੇ ਉਹਨਾਂ ਨੇ ਮੇਰੇ ਨਾਲ ਵਾਰੀ-ਵਾਰੀ ਰੇਪ ਕੀਤਾ। ਉਹਦੇ ਕਹਿਣ ਮੁਤਾਬਕ 4 ਤੋਂ 5 ਜਣਿਆਂ ਨੇ ਰੇਪ ਕੀਤਾ। ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ ਤਿੰਨ ਮੁਲਾਜ਼ਮ ਕਹੇ ਜਾਂਦੇ ਨੇ ਕੁੜੀ ਵੱਲੋਂ ਤੇ ਦੋ ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲ ਹੋਟਲ 'ਚ ਆਪਣੀ ਮਰਜ਼ੀ ਨਾਲ ਆਏ ਸੀ। ਸੁਭਾਵਕ ਆ, ਮੁੰਡੇ ਨਾਲ ਹੋਟਲ 'ਚ ਆਈ ਆ ਤਾਂ ਖੇ ਖਾਣੀ ਆਏ ਹੋਣਗੇ, ਉਹ ਸਮਝ ਆਉਂਦੀ ਆ। ਚਲੋ ਉਹ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ, ਉਹਦਾ ਕਹਿਣਾ ਕੁੜੀ ਦਾ ਇਹ ਆ, ਪਰ ਜਿਹੜਾ ਮੁੰਡਾ ਕਹਿੰਦੇ ਮੈਨੂੰ ਲੈ ਗਿਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ। ਬਟ ਉਹਨੇ ਚਾਰ ਬੰਦੇ, 4 ਤੋਂ 5 ਬੰਦੇ ਜਿਹੜੇ ਮੇਰੇ ਰੂਮ 'ਚ ਵਾੜੇ, ਜਿਨ੍ਹਾਂ ਨੇ ਮੇਰੇ ਨਾਲ ਰਾਤ 7 ਵਜੇ ਤੋਂ ਬਾਅਦ ਲੈ ਕੇ ਸਵੇਰੇ 2 ਵਜੇ ਤੱਕ ਰੇਪ ਕੀਤਾ। ਤੇ ਉਹਦੇ ਵਿੱਚ ਤਿੰਨ ਬੰਦੇ ਉਹਦਾ ਕਹਿਣ ਦੇ ਮੁਤਾਬਕ ਹੋਟਲ ਮੁਲਾਜ਼ਮ ਸੀ ਤੇ ਦੋ ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆਇਆ, ਨਾ ਉਹ ਦੱਸ ਰਹੀ ਹੈ ਕੁਝ, ਉਹ ਪੁਲਿਸ ਨੂੰ ਨੋਟ ਕਰਾਏ ਨੇ। ਸੋ ਅਸੀਂ ਪ੍ਰਸ਼ਾਸਨ ਕੋਲ ਗਏ ਸੀ, ਸਿੰਘ ਸਾਡੇ ਕੁੜੀ ਨੂੰ ਲੈ ਕੇ, ਮੈਂ ਬਾਅਦ ਚ ਆਇਆ ਤੇ ਉੱਥੇ ਪ੍ਰਸ਼ਾਸਨ ਨੂੰ ਅਸੀਂ ਕਰਕੇ ਬਚਨ ਤੇ ਹੋਟਲ 'ਚ ਰੇਡ ਪਵਾ ਕੇ ਮੌਕੇ ਤੇ ਜਿਹੜੇ ਮੁੰਡੇ ਫੜੇ ਨੇ ਉਹ ਤਾਂ ਵੈਰੀਫਾਈ ਹੋਊਗਾ ਕਿ ਉਹ ਕਿਹੜੇ ਕਿਹੜੇ ਨੇ। ਕੁੜੀ ਮੁਤਾਬਕ ਉਹ ਸ਼ਕਲਾਂ ਪਛਾਣਦੀ ਆ, ਦੋ ਬੰਦਿਆਂ ਦੇ ਉਹ ਤਿੰਨਾਂ ਦੇ ਨਾਮ ਜਾਣਦੀ ਹੈ ਜਿਹੜੇ ਲੈ ਕੇ ਇੱਥੇ ਆਏ ਸੀ। ਸੋ ਬਾਕੀ ਸਾਰੀ ਜਾਂਚ ਦਾ ਹਿੱਸਾ ਵਾ। ਕੁੜੀ ਦਾ ਕਹਿਣ ਮੁਤਾਬਕ ਉਹ ਕੁੜੀ ਅਜੇ ਬਹੁਤ ਡਰੀ ਹੋਈ ਆ, ਬਹੁਤ ਕਨਫਿਊਜ਼ ਆ, ਕਿਉਂਕਿ ਸੁਭਾਵਕ ਆ ਜੇ ਬੱਚੀ ਨਾਲ 18 ਸਾਲ ਦੀ ਕਿੰਨੀ ਉਹਦੀ ਏਜ ਹੈ, ਸ਼ਾਇਦ 18 ਤੋਂ ਸ਼ਾਇਦ ਘੱਟ ਹੋਵੇ, ਪੱਕਾ ਕਨਫਰਮ ਨਹੀਂ। ਉਹਦੇ ਪਰਿਵਾਰ ਵਾਲਿਆਂ ਨੂੰ ਬੁਲਾਇਆ, ਉਹ ਆ ਰਹੇ ਨੇ। ਪਰ ਉਹ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਹੈ, ਦਹਿਸ਼ਤ ਦੇ ਵਿੱਚ ਆ। ਪ੍ਰਸ਼ਾਸਨ ਪਹਿਲਾਂ ਕਾਰਵਾਈ ਨਹੀਂ ਸੀ ਕਰ ਰਿਹਾ। ਸਾਡੇ ਸਿੰਘਾਂ ਨੇ ਜਦੋਂ ਬਚਨ ਕੀਤਾ, ਸਾਨੂੰ ਫੋਨ ਕੀਤਾ, ਉਸ ਤੋਂ ਬਾਅਦ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਆ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਤੁਸੀਂ ਨਹੀਂ ਕਾਰਵਾਈ ਕਰ ਸਕਦੇ ਦੱਸ ਦਿਓ, ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖ ਲਈਏ। ਤੇ ਪਰ ਉਹ ਚਲੋ ਹੁਣ ਤੁਹਾਡੇ ਸਾਹਮਣੇ ਆਏ ਆ, ਇਸ ਹੋਟਲ ਦੇ ਵਿੱਚ ਮੁੰਡੇ ਜਿਹੜੇ ਨੇ ਫੜੇ ਨੇ, ਅੱਗੇ ਵੈਰੀਫਾਈ ਜਿਹੜਾ ਹੋਊਗਾ ਜਾਂਚ ਦਾ ਹਿੱਸਾ ਵਾ, ਜੋ ਸੱਚ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ।
ਕੀ ਲੱਗਦਾ ਕਿ ਗੁਰੂ ਨਗਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ?
ਬਾਬਾ ਜੀ, ਅਸੀਂ ਤਾਂ ਕਿੰਨੇ ਚਿਰ ਤੋਂ ਰੌਲਾ ਪਾ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ।
ਪਹਿਲਾਂ ਵੀ ਅਵੇਅਰ ਕੀਤਾ ਗਿਆ।
ਆਲੇ ਦੁਆਲੇ ਦਰਬਾਰ ਸਾਹਿਬ ਦੇ ਕਿੰਨੇ ਚਿਰ ਤੋਂ ਰੌਲਾ ਪਾ ਰਹੇ ਵੀ ਹੋਟਲਾਂ 'ਚ ਗੰਦ ਹੁੰਦਾ, ਗੰਦ ਪੈਂਦਾ, ਇਹ ਹੋਟਲ ਸੀਲ ਕਰੋ, ਇਹਨਾਂ ਦੀ ਸਫਾਈ ਕਰੋ। ਫੈਮਿਲੀ ਹੋਟਲ ਹੋਣ ਤਾਂ ਠੀਕ ਆ, ਪਰ ਇੱਥੇ ਤਾਂ 2-2 ਘੰਟੇ ਵਾਸਤੇ ਆਫਰਾਂ ਹੁੰਦੀਆਂ ਨੇ। ਤੁਹਾਡੇ ਸਾਹਮਣੇ ਆ ਸਾਰਾ ਕੁਝ, ਮੀਡੀਆ ਦੇ ਆਵਾਜ਼ਾਂ ਮਾਰ ਕੇ ਕਿਹਾ ਜਾਂਦਾ ਵੀ ਆਜੋ ਹੋਟਲ ਲੈ ਲਓ ਘੰਟੇ ਵਾਸਤੇ। ਜੇ ਕੋਈ ਮਾਂ ਪੁੱਤ ਵੀ ਤੁਰਿਆ ਜਾਂਦਾ ਹੋਵੇ, ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ ਹੋਟਲ ਲੈ ਲਓ ਘੰਟੇ ਵਾਸਤੇ। ਸੋ ਅਸੀਂ ਤਾਂ ਬੜੇ ਚਿਰ ਤੋਂ ਲੱਗੇ ਹੋਏ ਆ, ਅਸੀਂ ਉਹਦੇ ਵਿੱਚ ਵਿੱਚ ਬਹੁਤ ਕੁਝ ਝੱਲ ਵੀ ਰਹੇ ਆ, ਨੁਕਸਾਨ ਵੀ ਝੱਲ ਰਹੇ ਆ, ਧਮਕੀਆਂ ਵੀ ਝੱਲ ਰਹੇ ਆ, ਸਭ ਕੁਝ ਹੋ ਰਿਹਾ, ਪਰ ਸਾਨੂੰ ਉਹਦੀ ਪਰਵਾਹ ਨਹੀਂ ਹੈ। ਗੁਰੂ ਦੇ ਆਸਰੇ ਡਟੇ ਹੋਏ ਆ। ਜਿੱਥੇ ਚੀਜ਼ ਗਲਤ ਆ ਉਹ ਗਲਤ ਆ। ਇਹ ਚੀਜ਼ ਸਾਰੀ ਜਾਂਚ ਦਾ ਹੁਣ ਵਿਸ਼ਾ ਵਾ। ਜੇਕਰ ਕੁੜੀ ਸਹੀ ਹੋਈ, ਮੈਡੀਕਲ ਹੋ ਜਾਣਾ, ਉਹਦੇ ਵਿੱਚ ਫਿਰ ਜੋ ਕਾਰਵਾਈ ਉਹ ਪੁਲਿਸ ਪ੍ਰਸ਼ਾਸਨ ਕੋਲੋਂ ਕਰਵਾਵਾਂਗੇ ਜੀ।
ਠੱਲ ਕਿਵੇਂ ਪਾਈ ਜਾ ਸਕਦੀ?
ਉਹ ਠੱਲ ਯਾਰ ਪ੍ਰਸ਼ਾਸਨ ਨੇ ਪਾਉਣੀ ਹੈ, ਜਿਹੜਾ ਆਪਾਂ ਤੁਸੀਂ ਥੋੜੀ ਪਾਉਣੀ ਆ, ਆਪਾਂ ਤਾਂ ਰੌਲਾ ਪਾਵਾਂਗੇ, ਸਾਡੀ ਕਿਹੜੀ ਸੁਣਦਾ ਕੋਈ। ਹੁਣ ਇੱਥੇ ਬੱਸ ਸਟੈਂਡ ਧੰਦਾ ਹੁੰਦਾ ਸ਼ਰੇਆਮ। ਦੱਸੋ ਕਾ ਜਿਹੜੇ ਆ ਇੱਥੇ ਦੇ ਆ ਲੋਕਲ ਹੋ ਸਾਰੇ,
ਸਹੀ ਸਹੀ ਭਾਈ, ਇੱਥੋਂ ਪੀਵੀਆਰ ਦੇ ਲਾਗੇ ਬਹੁਤ ਗੰਦ ਹੈਗਾ ਬਾਬਾ ਜੀ, ਕੁੜੀਆਂ ਦੇ ਸਮਾਨ
ਦੱਸੋ ਆ ਲੋਕਲ ਨੇ, ਆ ਲੋਕਲ ਤੁਹਾਨੂੰ ਦੱਸ ਰਹੇ ਨੇ, ਕੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ?
ਸਮਾਨ
ਚੰਗੇ ਚੰਗੇ ਭਲਾਂ ਦੇ ਮਤਲਬ ਘਰਾਂ ਦੇ ਕਾਰਾਂ ਦੇ ਵਿੱਚ ਸਾਰੇ ਇੱਥੇ ਰਾਤ।
ਆ।
ਜੀ ਸਰ, ਅਗਰ ਇਹ ਕੀ ਵਾਰਦਾਤ ਹੋਈ ਜਿਹਦੇ ਲੜਕੀ ਨਾਲ ਹੋਟਲ ਦੇ ਵਿੱਚ?
ਵਾਰਦਾਤ ਅਜੇ ਇਹ ਤਹਿਕੀਕਾਤ ਜਾਰੀ ਆ ਤੇ ਬੱਸ ਸਟੈਂਡ ਤੇ ਹੋਟਲ ਹੈ ਆਜ਼ਾਦ ਤੇ ਉਹਦੇ ਵਿੱਚ ਕੋਈ ਨੇ ਕਮਰੇ ਲਏ ਆ, ਨਾਲ ਆਏ ਆ ਲੜਕੀ ਉਹਦੇ, ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰੀ ਗੱਲ ਦੱਸਾਂਗੇ।
ਲੜਕੀ ਦੀ ਉਮਰ ਕਿੰਨੀ ਹੈ?
ਨਦੀ ਵੈਰੀਫਾਈ ਕਰਾਂਗੇ ਜੀ, ਵੈਰੀਫਾਈ ਕਰਾਂਗੇ ਤੇ ਪੁੱਛਿਆ ਨਹੀਂ ਅਜੇ ਮੈਂ ਲੜਕੀ ਤੋਂ, ਬੰਦਾ ਵੈਰੀਫਾਈ ਕਰਕੇ ਸਾਰੀ ਇਨਵੈਸਟੀਗੇਸ਼ਨ ਕਰਕੇ ਥੋੜੀ ਤੁਹਾਨੂੰ ਬਰੀਫ ਕਰ।
ਹੋਟਲ ਦੇ ਕੋਈ ਸੀਸੀਟੀਵੀ ਕੈਮਰੇ ਤੇ?
ਉਹ ਕਰਦੇ, ਚੈੱਕ ਕਰਦੇ ਹਾਂ ਅਜੇ ਹੁਣੇ ਸਾਰਾ ਵਾਰਦਾਤ ਹੁਣੇ ਟਾਈਮ ਹੈ, ਕਰਦੇ ਸਾਰਾ ਕਰਕੇ ਕਲੀਅਰਿਟੀ ਕਰਾਂਗੇ ਤੁਹਾਨੂੰ।
ਠੀਕ ਹੈ।